ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਕਿਸਮਤਪ੍ਰੀਤ ਚੈਨਲ 'ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਮੈਂ ਵੀ ਠੀਕ ਠਾਕ ਹਾਂ, ਤੁਸੀਂ ਵੀ ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਇਹ ਸੀਗਾ ਆਪਣਾ ਮਾਰਨਿੰਗ ਰੂਟੀਨ ਜੀ, ਜਿਹੜਾ ਛੋਟੇ ਛੋਟੇ ਮੈਂ ਕਲਿੱਪਾਂ ਸ਼ੋਅ ਕੀਤੀਆਂ ਨੇ ਪਹਿਲਾਂ ਤੁਹਾਨੂੰ, ਅਤੇ ਸੁਬਾਹ ਉੱਠਣ ਦਾ ਅਤੇ ਹਲਕੇ ਫੁਲਕੇ ਕੰਮ ਜਿਹੜੇ ਆਪਾਂ ਦਿਨ ਦੇ ਵਿੱਚ ਕਰਦੇ ਰਹਿੰਦੇ ਹਾਂ, ਸਾਰੇ ਤੁਹਾਨੂੰ ਮੈਂ ਸ਼ੋਅ ਕੀਤੇ ਇਹਦੇ ਵਿੱਚ। ਅਤੇ ਹਾਂਜੀ, ਇਹ ਸੀਗਾ ਮਾਰਨਿੰਗ ਰੂਟੀਨ ਆਪਣਾ। ਸਵੇਰੇ ਉੱਠ ਕੇ ਪਰਮਾਤਮਾ ਨੂੰ ਯਾਦ ਕਰਦੇ ਹਾਂ ਜੀ, ਤਾਂ ਦਿਨ ਥੋੜ੍ਹਾ ਜ਼ਿਆਦਾ ਵਧੀਆ ਲੰਘਦਾ ਜੀ, ਵਧੀਆ ਲੱਗਦਾ ਆਪਾਂ ਨੂੰ, ਸਾਰਾ ਦਿਨ ਵਧੀਆ ਫੀਲ ਹੁੰਦਾ ਹੈਗਾ। ਬਾਕੀ ਆਪਣੇ ਮਨ ਨੂੰ ਸ਼ਾਂਤ ਰੱਖਣ ਵਾਸਤੇ ਹੈ ਨਾ ਵਾਹਿਗੁਰੂ ਨੂੰ ਯਾਦ ਕਰਨਾ ਇਹ ਇੱਕ ਬਹੁਤ ਬਹੁਤ ਵਧੀਆ ਤਰੀਕਾ ਹੈ ਜੀ। ਇਹ ਵਾਹਿਗੁਰੂ ਨੂੰ ਯਾਦ ਕਰਦੇ ਹਾਂ ਤਾਂ ਫਿਰ ਵਧੀਆ ਦਿਨ ਲੰਘਦਾ ਹੈਗਾ। ਬਾਕੀ ਇੱਥੇ ਆਪਾਂ ਗੱਲ ਕਰਦੇ ਹਾਂ ਜੀ ਹਾਊਸ ਵਾਈਫ ਦੀ ਹੈ ਨਾ, ਜੋ ਹਾਊਸ ਵਾਈਫ ਨੇਗੀਆਂ, ਘਰ ਦੇ ਵਿੱਚ ਰਹਿੰਦੀਆਂ ਨੇਗੀਆਂ, ਉਹ ਨਾ ਇੱਕ ਤਰ੍ਹਾਂ ਦਾ ਬੈਕਬੋਨ ਹੁੰਦੀਆਂ ਨੇਗੀਆਂ ਘਰ ਦੇ ਲਈ, ਘਰ ਦੇ ਵਿੱਚ, ਇਹ ਜਿਨ੍ਹਾਂ ਦੇ ਸਿਰ 'ਤੇ ਸਾਰਾ ਕੁਝ ਚੱਲਦਾ ਹੁੰਦਾ ਹੈਗਾ ਆਪਣੇ ਘਰ ਦਾ ਸਿਸਟਮ। ਅਤੇ ਜੇਕਰ ਘਰ ਦੇ ਵਿੱਚ ਹਾਊਸ ਵਾਈਫ ਵਧੀਆ ਤਾਂ ਸਾਰਾ ਕੁਛ ਵਧੀਆ ਵਧੀਆ ਹੁੰਦਾ ਜੀ। ਅਤੇ ਮੈਂ ਇਸ ਚੀਜ਼ ਨੂੰ ਬਹੁਤ ਫੀਲ ਕੀਤਾ ਵੀਰੇ, ਜਿਹੜੇ ਘਰਾਂ ਦੇ ਵਿੱਚ ਹੈ ਨਾ ਔਰਤਾਂ ਹਾਊਸ ਵਾਈਫ ਹੁੰਦੀਆਂ ਨੇ ਜਿਹੜੀਆਂ ਖੁਸ਼ ਨਹੀਂ ਰੱਖੀਆਂ ਜਾਂਦੀਆਂ ਜਾਂ ਉਹ ਆਪਣੇ ਆਪ ਖੁਸ਼ ਨਹੀਂ ਰਹਿੰਦੀਆਂ। ਚਲੋ ਆਪਣੇ ਆਪ 'ਤੇ ਡਿਪੈਂਡ ਹੁੰਦਾ ਨਾ, ਕਿਸੇ ਨੂੰ ਖੁਸ਼ ਨਹੀਂ ਰੱਖਿਆ ਜਾਂਦਾ, ਚਲੋ ਘਰ ਦੇ ਵਿੱਚ ਕੋਈ ਲੜਾਈ ਝਗੜਾ ਕਾਰਨ, ਤਾਂ ਉੱਥੇ ਵੀਰੇ ਬਰਕਤਾਂ ਨਹੀਂ ਹੁੰਦੀਆਂ ਹੈਗੀਆਂ। ਤੁਸੀਂ ਇਸ ਚੀਜ਼ ਨੂੰ ਤੁਸੀਂ ਵੀ ਫੀਲ ਕਰਕੇ ਦੇਖਿਓ, ਜਿਹੜੇ ਘਰ ਦੇ ਵਿੱਚ ਹਾਊਸ ਵਾਈਫ ਹੈ ਜਿਹੜੀ ਉਹ ਖੁਸ਼ ਨਹੀਂ ਹੁੰਦੀ, ਉਸ ਘਰ ਦੇ ਵਿੱਚ ਬਰਕਤ ਨਹੀਂ ਹੁੰਦੀ। ਉਸ ਘਰ ਦੇ ਵਿੱਚੋਂ ਇੱਕ ਉਦਾਸੀ ਝਲਕਦੀ ਹੁੰਦੀ ਹੈ, ਆਪਾਂ ਨੂੰ ਪਤਾ ਲੱਗਦਾ ਹੁੰਦਾ ਵੀ ਉਦਾਸ ਹੈ, ਵੀ ਇਹ ਘਰ ਹੀ ਉਦਾਸ ਹੈਗਾ ਜੇ ਹਾਊਸ ਵਾਈਫ ਉਦਾਸ ਹੈ ਤਾਂ। ਤਾਂ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਆਪਣੇ ਆਪ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਿਆ ਕਰੋ ਅਤੇ ਖੁਸ਼ ਰਿਹਾ ਕਰੋ ਸਾਰਾ, ਤਾਂ ਸਾਰਾ ਕੁਝ ਜੇ ਆਪਾਂ ਖੁਸ਼ ਰਹਿੰਦੇ ਹਾਂ ਤਾਂ ਪੋਜ਼ੀਟਿਵ ਹੀ ਹੁੰਦਾ ਵੀਰੇ। ਪੋਜ਼ੀਟਿਵ ਸੋਚ ਰੱਖੋਗੇ ਤਾਂ ਪੋਜ਼ੀਟਿਵ ਹੀ ਹੋਊਗਾ। ਅਤੇ ਤੁਸੀਂ ਕਹੋਗੇ ਕਿ ਹਰ ਇੱਕ ਵਲੋਗ ਦੇ ਵਿੱਚ ਆਪਣੀ ਸਟੋਰੀ ਸ਼ੇਅਰ ਕਰਨ ਲੱਗ ਜਾਂਦੀ ਹੈ ਹੈ ਨਾ ਇਹ, ਅਤੇ ਪਰ ਵੀਰੇ ਇੱਦਾਂ ਦੇ ਟਾਈਮ ਆ ਨਾ, ਸਾਰੀ ਜ਼ਿੰਦਗੀ ਆਪਾਂ ਨੂੰ ਕਦੇ ਵੀ ਭੁੱਲਦੇ ਨਹੀਂ ਹੁੰਦੇ ਕਿ ਸਾਡੇ 'ਤੇ ਵੀ ਇੱਦਾਂ ਦਾ ਟਾਈਮ ਆਇਆ ਸੀ ਵਿਆਹ ਤੋਂ ਸਾਲ ਕੁ ਬਾਅਦ, ਕਿ ਜਦੋਂ ਬਾਬਾ ਜੀ ਨੇ ਸਾਡੇ 'ਤੇ ਬਹੁਤ ਵੱਡਾ ਦੁੱਖਾਂ ਦਾ ਪਹਾੜ ਡੇਗਿਆ ਸੀਗਾ। ਪਰ ਇਹਦੇ ਵਿੱਚ ਮੈਂ ਪੋਜ਼ੀਟਿਵਿਟੀ ਦੀ ਗੱਲ ਕਰ ਰਹੀ ਹਾਂ ਤੁਹਾਡੇ ਨਾਲ ਕਿ ਅਸੀਂ ਇੰਨੇ ਕੁ ਪੋਜ਼ੀਟਿਵ ਰਹੇ, ਇੰਨਾ ਕੁ ਵਿਸ਼ਵਾਸ ਰੱਖਿਆ ਵਾਹਿਗੁਰੂ 'ਤੇ ਕਿ ਜੇ ਉਹਨੇ ਦੁੱਖ ਦਿੱਤੇ ਨੇ ਤਾਂ ਉਹ ਸੁੱਖ ਵੀ ਜ਼ਰੂਰ ਦਊਗਾ। ਅਤੇ ਬਹੁਤ ਹੀ ਜਲਦੀ ਸਾਨੂੰ ਪਰਮਾਤਮਾ ਨੇ ਸਾਡੇ ਹੌਸਲੇ ਨੂੰ ਦੇਖ ਕੇ ਅਤੇ ਸਾਨੂੰ ਉਸ ਚੀਜ਼ ਦੇ ਵਿੱਚੋਂ ਰਿਕਵਰੀ ਦਿੱਤੀ ਸੀਗੀ, ਰਿਕਵਰੀ ਹੋ ਗਈ ਸੀਗੀ, ਬਿਮਾਰ ਹੋ ਗਏ ਸੀ ਮੇਰੇ husband. ਅਤੇ ਅਤੇ ਇਸ ਤਾਂ ਇਸ ਕਰਕੇ ਹੀ ਮੈਂ ਵੀਰੇ ਗੱਲ ਕਰਦੀ ਹਾਂ ਪੋਜ਼ੀਟਿਵਿਟੀ ਦੀ ਕਿ ਤੁਸੀਂ ਪੋਜ਼ੀਟਿਵ ਰਹਿਣਾ, ਕਿੱਦਾਂ ਦੇ ਵੀ ਹਾਲਾਤ ਹੋਣ ਹੈ ਨਾ, ਤੁਹਾਡੇ 'ਤੇ ਕੋਈ ਦੁੱਖ ਆਇਆ ਤਾਂ ਉਹਨੂੰ ਹੱਸ ਕੇ ਝੱਲਣ ਦੀ ਤੁਸੀਂ ਹਿੰਮਤ ਰੱਖੋਗੇ ਨਾ ਤਾਂ ਉਹ ਜਲਦੀ ਕੱਟ ਜੂਗਾ, ਤਾਂ ਪਤਾ ਵੀ ਨਹੀਂ ਲੱਗਣਾ ਕਿ ਉਹ ਦੁੱਖ ਦਾ ਟਾਈਮ ਸੀ ਜਿਹੜਾ ਉਹ ਕਦੋਂ ਲੰਘ ਗਿਆ।
ਅਤੇ ਬਾਕੀ ਜਿਹੜੇ ਮੇਰੀ ਇਸ ਸਟੋਰੀ ਨੂੰ ਕਿ ਮੇਰੀ ਮੇਰੀ ਮੈਰਿਜ ਤੋਂ ਬਾਅਦ ਜਿਹੜੀ ਸਟੋਰੀ ਸੀ ਮੇਰੀ ਹੈ ਨਾ, ਅਤੇ ਬਹੁਤ ਛੋਟੀ ਉਮਰ ਦੇ ਵਿੱਚ ਕਿ ਵਿਆਹ ਤੋਂ ਸਾਲ ਦੇ ਬਾਅਦ ਬਹੁਤ ਵੱਡੇ ਦੁੱਖ ਦਾ ਸਾਹਮਣਾ ਕਰਨਾ ਪਿਆ ਸੀ ਵੀਰੇ, ਜਿੱਥੇ ਕਿ ਬੰਦੇ ਨੂੰ ਇਹ ਹੋ ਜਾਂਦਾ ਕਿ ਹੁਣ ਹੁਣ ਕੀ ਬਣੂਗਾ ਹੈ ਨਾ, ਕੁਛ ਨਹੀਂ ਸੁੱਝਦਾ ਹੁੰਦਾ ਹੈਗਾ। ਅਤੇ ਵੀ ਇੱਦਾਂ ਦਾ ਦੁੱਖ ਆਇਆ ਸੀਗਾ। ਅਤੇ ਮੈਂ ਆਪਣੀ ਉਹ ਸਟੋਰੀ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ ਤਾਂ ਮੈਂ ਜ਼ਰੂਰ ਸ਼ੇਅਰ ਕਰੂੰਗੀ ਵੀਰੇ। ਅਤੇ ਬਾਕੀ ਆਪਾਂ ਆਪਣੇ ਜਿਹੜਾ ਬਲੌਗ ਦਾ ਮੁੱਦਾ ਸੀ ਉਹ ਤੋਂ ਆਪਾਂ ਥੋੜ੍ਹਾ ਭਟਕ ਕੇ ਹੋਰ ਚ ਪਾਸੇ ਚਲੇ ਗਏ, ਅਤੇ ਸੌਰੀ ਜੀ, ਮਾਫ ਕਰਨਾ। ਅਤੇ ਇੱਕ ਹੋਰ ਚੀਜ਼ ਵੀਰੇ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਸਵੇਰੇ ਜੇ ਸੁਨੇਹਾ ਉੱਠ ਕੇ ਕੰਮ ਦੀ ਸ਼ੁਰੂਆਤ ਕਰਦੇ ਨਾ ਆਪਾਂ, ਸੁਬਾਹ ਸੁਨੇਹਾ ਉੱਠਦੇ ਹਾਂ, ਥੋੜ੍ਹੇ ਜਿਹੇ ਕੰਮ ਆਪਣੇ ਟਾਈਮ ਦੇ ਨਾਲ ਦਿਨ ਚੜ੍ਹਦੇ ਦੇ ਨਾਲ ਨਿਬੜ ਜਾਂਦੇ ਨੇ, ਤਾਂ ਦੁੱਗਣੇ ਹੌਸਲੇ ਦੇ ਨਾਲ ਆਪਣਾ ਜਿਹੜਾ ਕੰਮ ਹੈ ਉਹ ਨਿਬੜਦਾ ਹੈਗਾ ਸਾਰਾ ਦਿਨ। ਸਾਰਾ ਦਿਨ ਖੁਸ਼ੀ ਜਿਹੀ ਰਹਿੰਦੀ ਹੈ ਉਸ ਕੰਮ ਦੀ ਕਿ ਹੈ ਨਾ ਅੱਜ ਸੁਨੇਹਾ ਉੱਠੇ ਸੀ ਤਾਂ ਅੱਜ ਕਿੰਨੀ ਸੁਨੇਹਾ ਕੰਮ ਨਿਬੜ ਗਏ। ਬਾਕੀ ਦੁਪਹਿਰੇ ਆਪਣੇ ਥੋੜ੍ਹਾ ਜਿਹਾ ਇੰਜੋਏਮੈਂਟ ਵਾਸਤੇ ਵੀ ਟਾਈਮ ਨਿਕਲ ਜਾਂਦਾ ਗਾ, ਜਾਂ ਕਿਸੇ ਨੂੰ ਹੁੰਦਾ ਹੈ ਨਾ ਸੌਣ ਦਾ ਲਾਲਚ ਹੁੰਦਾ ਦੁਪਹਿਰੇ, ਤਾਂ ਉਹ ਆਪਾਂ ਸੌਂ ਵੀ ਸਕਦੇ ਹੈਗੇ, ਐਕਸਟਰਾ ਟਾਈਮ ਨਿਕਲ ਜਾਂਦਾ ਗਾ ਆਪਣੇ ਵਾਸਤੇ। ਅਤੇ ਚਲੋ ਜੀ, ਇੱਥੇ ਆਪਾਂ ਇੱਕ ਹੋਰ ਗੱਲ ਕਰਨੀ ਸੀ ਕਿ ਆਪਾਂ ਆਪਣੇ ਬੱਚਿਆਂ ਨਾਲ ਵੀ ਟਾਈਮ ਸਪੈਂਡ ਕਰਨਾ ਵੀਰੇ। ਕਈ ਹੈ ਨਾ ਔਰਤਾਂ ਹੁੰਦੀਆਂ ਨੇ, ਹਾਊਸ ਵਾਈਫ ਹੁੰਦੀਆਂ ਨੇ, ਵੀ ਕੰਮ ਦੇ ਵਿੱਚ ਇੰਨਾ ਕੁ ਬਿਜ਼ੀ ਰਹਿੰਦੀਆਂ ਨੇ ਕਿ ਆਪਣੇ ਬੱਚੇ ਨਾਲ ਲਾਡ ਪਿਆਰ ਕਰਨ ਦਾ ਵੀ ਉਹਨਾਂ ਕੋਲ ਟਾਈਮ ਨਹੀਂ ਹੁੰਦਾ ਹੈਗਾ। ਵੈਸੇ ਕੇਅਰ ਕਰਦੀਆਂ ਨੇ, ਸਾਰਾ ਕੁਛ ਕਰਦੀਆਂ ਨੇ ਹੈ ਨਾ, ਬੱਚਿਆਂ ਨੂੰ ਨਵਾਉਂਦੀਆਂ ਧਵਾਉਂਦੀਆਂ ਨੇ, ਸਾਰਾ ਕੁਛ ਕਰਦੀਆਂ ਨੇ, ਉਹਨਾਂ ਦਾ ਖਾਣਾ ਪਕਾਉਂਦੀਆਂ ਨੇ, ਪਿਆਰ ਵੀ ਕਰਦੀਆਂ ਨੇ। ਆਪਾਂ ਨਹੀਂ ਕਹਿੰਦੇ ਕਿ ਉਹ ਪਿਆਰ ਨਹੀਂ ਕਰਦੀਆਂ, ਪਰ ਉਹਨਾਂ ਨਾਲ ਜਿਹੜਾ ਆਪਾਂ ਲਾਡ ਪਿਆਰ ਜਿਹਾ ਕਰਨਾ ਹੁੰਦਾ ਨਾ, ਚੌੜ ਮਸਤੀ ਕਰਨੀ ਹੁੰਦੀ ਆ, ਉਹ ਅਲੱਗ ਚੀਜ਼ ਹੁੰਦੀ ਹੈਗੀ, ਉਹਦੇ ਨਾਲ ਬਹੁਤ ਫਰਕ ਪੈਂਦਾ ਵੀਰੇ। ਅਤੇ ਬਾਕੀ ਬੱਚਿਆਂ ਦੇ ਨਾਲ ਨਾਲ ਆਪਣੇ husband ਵਾਸਤੇ ਵੀ ਟਾਈਮ ਕੱਢਿਆ ਕਰੋ ਤੁਸੀਂ, ਜਿਵੇਂ ਕਿ ਉਹਨਾਂ ਨਾਲ ਬਹਿ ਕੇ ਗੱਲਾਂ ਬਾਤਾਂ ਕਰਨੀਆਂ ਹੈ ਨਾ, ਇੱਕ ਕੱਪ ਦੋ ਕੱਪ ਚਾਹ ਦੇ ਬਣਾ ਲਏ ਅਤੇ ਬਹਿ ਕੇ ਨਾ ਗੱਲਾਂ ਕਰੀਆਂ ਅਤੇ ਨਾਲੇ ਚਾਹ ਪੀਤੀ, ਉਸ ਚੀਜ਼ ਦੇ ਵਿੱਚ ਤੁਸੀਂ ਦੇਖਿਓ ਕਿੰਨਾ ਇੰਜੋਇਮੈਂਟ ਫੀਲ ਹੁੰਦਾ ਤੁਹਾਨੂੰ, ਵਧੀਆ ਫੀਲ ਹੁੰਦਾ ਇਹਨਾਂ ਚੀਜ਼ਾਂ ਨਾਲ। ਅਤੇ ਇਹਨਾਂ ਗੱਲਾਂ ਦੇ ਨਾਲ ਨਾਲ ਤੁਸੀਂ ਆਪਣਾ ਮੈਂਟਲੀ ਅਤੇ ਆਪਣਾ ਫਿਜ਼ੀਕਲੀ ਵੀ ਧਿਆਨ ਰੱਖਿਆ ਕਰੋ ਵੀਰੇ ਆਪਣੀ ਸਿਹਤ ਦਾ ਹੈ ਨਾ। ਕਈਆਂ ਦੀ ਸਿਹਤ ਜ਼ਿਆਦਾ ਫੁੱਲਣ ਲੱਗ ਜਾਂਦੀ ਹੈ, ਆਪਾਂ ਗੌਰ ਨਹੀਂ ਕਰਦੇ ਹੈਗੇ, ਜਦੋਂ ਆਪਾਂ ਨੂੰ ਪਤਾ ਲੱਗਦਾ ਵੀ ਆਪਾਂ ਓਬੇਸਿਟੀ ਦੇ ਸ਼ਿਕਾਰ ਹੋ ਗਏ, ਫਿਰ ਆਪਾਂ ਨੂੰ ਪਤਾ ਲੱਗਦਾ ਕਿ ਆਪਾਂ ਵੀ ਆਪਾਂ ਤਾਂ ਆਪਣੀ ਕੇਅਰ ਹੀ ਨਹੀਂ ਕੀਤੀ ਹੈਗੀ, ਆਪਾਂ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਮੋਟਾਪਾ ਕਦੋਂ ਆ ਗਿਆ ਹੈ ਨਾ। ਕਈ ਹੁੰਦੇ ਆ ਜਿਹੜੇ ਕੰਮ ਦੀ ਦਬਾ ਦਬਾਅ ਦੇ ਵਿੱਚ ਬਹੁਤ ਹੀ ਜ਼ਿਆਦਾ ਵੀ ਮਤਲਬ ਪਤਲੇ ਹੋ ਜਾਂਦੇ ਆ ਹੈ ਨਾ, ਇਹ ਨਹੀਂ ਪਤਾ ਲੱਗਦਾ। ਇਹ ਸਾਰੀਆਂ ਚੀਜ਼ਾਂ ਵੀਰੇ ਸਿਹਤ ਦਾ ਧਿਆਨ ਨਾ ਰੱਖਣ ਕਾਰਨ ਹੀ ਹੁੰਦੀਆਂ ਨੇ ਹੈ ਨਾ, ਆਪਣੀ ਡਾਈਟ ਪਲਾਨ ਨਹੀਂ ਸਹੀ ਹੁੰਦਾ ਤਾਂ ਕਰਕੇ ਹੋ ਜਾਂਦੀਆਂ ਨੇ ਹੈ ਨਾ। ਇਹਨਾਂ ਚੀਜ਼ਾਂ ਦਾ ਡਾਈਟ ਦਾ ਧਿਆਨ ਰੱਖ ਲਿਆ ਕਰੋ ਥੋੜ੍ਹਾ ਬਹੁਤਾ ਵੀ, ਜਿਹੜੇ ਕਿ ਜਿਵੇਂ ਕਿ ਆਪਾਂ ਸ਼ਾਮ ਨੂੰ ਥੋੜ੍ਹਾ ਜਿਹਾ ਹਲਕਾ ਖਾ ਕੇ ਪਈਏ ਤਾਂ ਵਧੀਆ ਰਹਿੰਦਾ ਗਾ। ਇੱਥੇ ਮੈਂ ਜੋਤ ਬੱਤੀ ਕਰ ਰਹੀ ਸੀ ਵੀਰੇ। ਬਲੌਗ ਦੇ ਵਿੱਚ ਨਾ ਆਪਾਂ ਮੈਂ ਬਹੁਤ ਸਾਰੇ ਬਲੌਗ ਦੇਖਦੀ ਹਾਂ ਮੇਰੀਆਂ ਭੈਣਾਂ ਦੇ, ਵਧੀਆ ਹੁੰਦੇ ਨੇ, ਬਹੁਤ ਨਾਈਸ ਬਲੌਗ ਹੁੰਦੇ ਨੇਗੇ। ਉਹ ਦੱਸਦੀਆਂ ਹੁੰਦੀਆਂ ਨੇ ਕਿ ਅਸੀਂ ਆਹ ਕਰ ਰਹੇ ਹਾਂ ਜੀ, ਅਸੀਂ ਆਹ ਕਰ ਰਹੇ ਹਾਂ ਜੀ। ਪਰ ਮੇਰਾ ਥੋੜ੍ਹਾ ਜਿਹਾ ਮਤਲਬ ਅਲੱਗ ਹੁੰਦਾ ਹੈਗਾ ਕਿ ਮੈਂ ਇੱਕ ਤਰ੍ਹਾਂ ਦੀ ਸਪੀਚ ਦੇਣ ਦੀ ਕੋਸ਼ਿਸ਼ ਕਰਦੀ ਹਾਂ ਕਿ ਜਿਹਦੇ ਵਿੱਚ ਆਪਾਂ ਨੂੰ ਆਪਾਂ ਕਿਸੇ ਦੀ ਹੈਲਪ ਕਰ ਸਕੀਏ, ਕਿਸੇ ਨੂੰ ਕੁਛ ਅੱਛਾ ਦੱਸ ਸਕੀਏ, ਹੈ ਨਾ। ਵੀ ਬਲੌਗ ਦੇ ਵਿੱਚ ਪਤਾ ਲੱਗਦਾ ਰਹਿੰਦਾ ਆਪਾਂ ਇਹ ਚੀਜ਼ ਕਰ ਰਹੇ ਹੈਗੇ, ਹੈ ਨਾ। ਅਤੇ ਮੈਂ ਜੋਤ ਬੱਤੀ ਕਰ ਰਹੀ ਸੀ ਸਵੇਰੇ ਉੱਠ ਕੇ, ਅਤੇ ਮੈਂ ਥੋੜ੍ਹੀ ਮਤਲਬ ਮੈਂਟਲੀ ਤੌਰ 'ਤੇ ਪਰੇਸ਼ਾਨ ਸੀ ਕਈ ਦਿਨਾਂ ਤੋਂ, ਤਾਂ ਕਰਕੇ ਮੈਂ ਪਾਠ ਸ਼ੁਰੂ ਕਰ ਪਾਠ ਕਰਨਾ ਸ਼ੁਰੂ ਕਰ ਲਿਆ ਸੀਗਾ। ਤਾਂ ਕਰਕੇ ਮੈਂ ਸੁਬਾਹ ਜੋਤ ਬੱਤੀ ਕਰਕੇ ਹੀ ਫਿਰ ਪਾਠ ਕਰਨਾ ਸ਼ੁਰੂ ਕਰਦੀ ਹੁੰਦੀ ਹਾਂ ਜੀ। ਠੀਕ ਹੈ ਜੀ, ਇੱਥੇ ਆਪਾਂ ਟਾਈਮ ਸੀਗਾ ਸਵਾ ਕੁ ਚਾਰ ਦਾ ਅਤੇ ਮੈਂ ਪਾਠ ਕਰ ਰਹੀ ਪਾਠ ਕਰਨ ਦੀ ਤਿਆਰੀ ਕਰ ਰਹੀ ਸੀ। ਉਸ ਤੋਂ ਪਹਿਲਾਂ ਮੈਂ ਜੋਤ ਬੱਤੀ ਕਰ ਲਈ ਸੀ ਅਤੇ ਪਾਠ ਮੈਂ ਅੰਦਰ ਬਹਿ ਕੇ ਹੀ ਕਰਦੀ ਹੁੰਦੀ ਕਮਰੇ 'ਚ, ਕਿਉਂਕਿ ਮੈਥੋਂ ਨੀਚੇ ਨਹੀਂ ਬੈਠਿਆ ਜਾਂਦਾ। ਤਾਂ ਫਿਰ ਮੈਂ ਦੋ ਕੰਬਲ ਜੋੜ ਕੇ ਨਾ ਥੱਲੇ ਪੀੜ੍ਹੀ ਰੱਖ ਕੇ ਉਹਦੇ ਉੱਤੇ ਬਹਿ ਕੇ ਪਾਠ ਕਰ ਲੈਂਦੀ ਹੁੰਦੀ ਹਾਂ। ਮੰਜੇ 'ਤੇ ਵੀ ਨਹੀਂ ਬਹਿੰਦੀ ਅਤੇ ਕੁਰਸੀ 'ਤੇ ਵੀ ਨਹੀਂ ਬਹਿੰਦੀ ਹੈਗੀ। ਅਤੇ ਬਾਕੀ ਊਂ ਕਹਿੰਦੇ ਹੁੰਦੇ ਨੇ ਕਿ ਪਾਠ ਹਮੇਸ਼ਾ ਨੀਚੇ ਬਹਿ ਕੇ ਹੀ ਕਰਨਾ ਚਾਹੀਦਾ ਹੈਗਾ, ਅਤੇ ਪਰ ਵੀਰੇ ਮਜਬੂਰੀ ਹੈ, ਨੀਚੇ ਬਹਿ ਕੇ ਨਾ ਥੋੜ੍ਹਾ ਵੀ ਕੰਫਰਟੇਬਲ ਨਹੀਂ ਫੀਲ ਹੁੰਦਾ ਹੈਗਾ, ਥੋੜ੍ਹਾ ਔਖਾ ਲੱਗਦਾ। ਅਤੇ ਇੱਥੇ ਜੀ ਆਪਾਂ ਮਾਲਾ ਕੱਢ ਲਈ ਸੀ। ਮੈਂ ਕਰਦੀ ਸੀ ਮੂਲ ਮੰਤਰ ਦਾ ਪਾਠ ਕਰਦੀ ਹੁੰਦੀ ਹਾਂ, ਅਤੇ ਇੱਕ ਸੌ ਅੱਠ ਵਾਰ ਮੂਲ ਮੰਤਰ ਦਾ ਜਿਹੜਾ ਪਾਠ ਹੁੰਦਾ ਗਾ ਉਹ ਵਾਲਾ ਸ਼ੁਰੂ ਕੀਤਾ ਹੋਇਆ ਮੈਂਨੇ, ਚਾਲੀ ਦਿਨ ਕਰਨਾ ਹੁੰਦਾ ਗਾ। ਅਤੇ ਹੋਰ ਜੀ ਆਪਾਂ ਇੱਕ ਇੱਥੇ ਹੋਰ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਸੀ ਕਿ ਆਪਾਂ ਕਿਸੇ ਦੇ ਨਾਲ ਨਾ ਆਪਣੇ ਆਪ ਨੂੰ ਕੰਪੇਅਰ ਨਾ ਕਰਿਆ ਕਰੋ, ਨਾ ਤਾਂ ਆਪਣੇ ਆਪ ਨੂੰ ਕੰਪੇਅਰ ਕਰਿਆ ਕਰੋ, ਨਾ ਆਪਣੇ ਘਰ ਦੇ ਮੈਂਬਰਾਂ ਨੂੰ ਦੂਜਿਆਂ ਨੂੰ ਕੰਪੇਅਰ ਕਰਿਆ ਕਰੋ, ਹੈ ਨਾ, ਕਿ ਉਹ ਕਿੰਨਾ ਚੰਗਾ ਤੁਸੀਂ ਕਿੰਨੇ ਐਵੇਂ ਹੋਗੇ, ਉਹ ਐਂ ਕਰਦੇ ਨੇ, ਤੁਸੀਂ ਐਂ ਕਰਦੇ ਹੋ, ਹੈ ਨਾ, ਜਾਂ ਵੀ ਮੈਂ ਉਹ ਐ ਇੰਨੀ ਸੋਹਣੀ ਹੈ ਜਾਂ ਉਹ ਇੰਨੀ ਸ਼ੋਪਿੰਗ ਕਰਦੇ ਨੇ ਜਾਂ ਕੁਛ ਵੀ ਕਰਦੇ ਨੇ, ਕਿਸੇ ਵੀ ਚੀਜ਼ ਦਾ ਇੱਦਾਂ ਦਾ ਕੰਪੇਅਰ ਨਾ ਕਰਿਆ ਕਰੋ ਕਿਸੇ ਨਾਲ। ਇਸ ਚੀਜ਼ ਨਾਲ ਕੁਛ ਨਹੀਂ ਹੁੰਦਾ, ਇਸ ਚੀਜ਼ ਨਾਲ ਆਪਣੇ ਦਿਮਾਗ ਦੇ ਵਿੱਚ ਸਟਰੈਸ ਜਿਹੜੀ ਹੈ ਉਹ ਵੱਧ ਜਾਂਦੀ ਹੈਗੀ, ਅਤੇ ਮਤਲਬ ਖਾਮਖਾਹ ਦੀ ਇੱਕ ਤਰ੍ਹਾਂ ਦੀ ਲੜਾਈ ਦਾ ਸਿਚੁਏਸ਼ਨ ਬਣ ਜਾਂਦੀ ਹੈ ਘਰ ਦੇ ਵਿੱਚ। ਸੋ ਜਿਹੜਾ ਕੁਛ ਆਪਦੇ ਘਰੇ ਹੁੰਦਾ ਹੈ ਨਾ, ਆਪਦੇ ਘਰ ਦੇ ਮੈਂਬਰ ਨੇ, ਉਹਨਾਂ ਦੇ ਸੁਭਾਅ ਦੇ ਮੁਤਾਬਕ ਤੁਸੀਂ ਖੁਸ਼ ਰਿਹਾ ਕਰੋ, ਆਪਣੇ ਆਪ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਿਆ ਕਰੋ, ਅਤੇ ਇਹਨਾਂ ਚੀਜ਼ਾਂ ਨਾਲ ਘਰ ਦੇ ਵਿੱਚ ਵਧੀਆ ਮਾਹੌਲ ਬਣਿਆ ਰਹਿੰਦਾ ਗਾ। ਸੋ ਇੱਥੇ ਮੈਂ ਇਹ ਗੱਲ ਕਰ ਰਹੀ ਸੀ ਕਿ ਕੰਪੈਰੀਜ਼ਨ ਨਾ ਕਰਿਆ ਕਰੋ ਕਿਸੇ ਵੀ ਚੀਜ਼ ਦਾ ਕਿਸੇ ਨਾਲ, ਆਪਣੇ ਘਰ ਦੀ ਕਿਸੇ ਚੀਜ਼ ਦਾ, ਕਿਸੇ ਮੈਂਬਰ ਦਾ ਜਾਂ ਆਪਣੇ ਖੁਦ ਦਾ। ਠੀਕ ਹੈ ਜੀ, ਆਪਾਂ ਜੋ ਵੀ ਹਾਂ ਆਪਣੇ ਆਪ ਨੂੰ ਬੈਸਟ ਸਮਝਣ ਦੀ ਕੋਸ਼ਿਸ਼ ਕਰਿਆ ਕਰੋ ਵੀ ਆਪਾਂ ਬੈਸਟ ਹਾਂ, ਆਪਾਂ ਜੋ ਵੀ ਹਾਂ ਠੀਕ ਹਾਂ, ਵਧੀਆ। ਠੀਕ ਹੈ ਜੀ, ਹਰ ਹਰ ਇੱਕ ਦੀ ਜ਼ਿੰਦਗੀ ਹੁੰਦੀ ਹੈ ਜਿਹੜੇ ਵੀਰੇ ਅਲੱਗ ਅਲੱਗ ਹੁੰਦੀ ਹੈ, ਹੈ ਨਾ। ਕਿਸੇ ਦੀ ਜ਼ਿੰਦਗੀ 'ਚ ਕੁਛ ਵਧੀਆ ਹੁੰਦਾ, ਕਿਸੇ ਦੀ ਜ਼ਿੰਦਗੀ 'ਚ ਕੁਛ ਵਧੀਆ ਹੁੰਦਾ, ਹੈ ਨਾ। ਇਹ ਨਹੀਂ ਹੈਗਾ ਕਿ ਹਾਂ ਦੂਜੇ ਬੰਦੇ ਦੀ ਜ਼ਿੰਦਗੀ 'ਚ ਸਾਰਾ ਕੁਛ ਸਹੀ ਚੱਲ ਰਿਹਾ ਅਤੇ ਆਪਣੀ 'ਚ ਨਹੀਂ ਚੱਲ ਰਿਹਾ, ਇਹ ਨਹੀਂ ਹੁੰਦਾ ਹੈਗਾ। ਸਾਰਿਆਂ ਦੀ ਜ਼ਿੰਦਗੀ 'ਚ ਦੁੱਖ ਵੀ ਆਉਂਦੇ ਨੇ ਅਤੇ ਸੁੱਖ ਵੀ ਆਉਂਦੇ ਨੇ ਵੀਰੇ। ਇਹ ਚੀਜ਼ ਨਹੀਂ ਹੁੰਦੀ, ਆਪਣਾ ਭੁਲੇਖਾ ਹੁੰਦਾ ਕਿ ਉਹ ਬਾਹਲਾ ਖੁਸ਼ ਹੈਗਾ ਅਤੇ ਆਪਾਂ ਦੁਖੀ ਆਂਗੇ।
ਮੈਂ ਪਾ ਦੇ ਚਾਹ, ਠੰਡੀ ਹੋ ਜਾਣੀ।
ਠੀਕ ਹੈ ਜੀ, ਇਹ ਭੁਲੇਖਾ ਨਾ ਰੱਖਿਆ ਕਰੋ ਤੁਸੀਂ। ਅਤੇ ਬਾਕੀ ਆਪਣੇ ਇੰਜੋਇਮੈਂਟ ਵਾਸਤੇ ਜ਼ਰੂਰ ਟਾਈਮ ਕੱਢਿਆ ਕਰੋ ਜੀ, ਜੇ ਤੁਸੀਂ ਫਰੀ ਹੁੰਦੇ ਹੋ ਆਪਣੇ ਕੰਮਾਂ ਧੰਦਿਆਂ ਤੋਂ, ਤਾਂ ਇਹਦੇ ਨਾਲ ਵੀ ਆਪਣਾ ਜਿਹੜੇ ਸਿਹਤ ਹੈ ਆਪਣੀ ਵਧੀਆ ਰਹਿੰਦੀ ਹੈ, ਆਪਣੀ ਫਿਜ਼ੀਕਲ ਹਾਲਤ, ਮੈਂਟਲੀ ਹਾਲਤ ਵਧੀਆ ਰਹਿੰਦੀ ਹੈ। ਅਤੇ।
ਜਿਵੇਂ ਕਿ ਮੇਰੀ ਹੋਬੀ ਹੈ ਜੀ, ਮੈਨੂੰ ਮਿਊਜ਼ਿਕ ਸੁਣਨਾ ਬਹੁਤ ਪਸੰਦ ਹੈ, ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਪਸੰਦ ਹੈ ਜੀ। ਮੈਨੂੰ ਡਾਂਸਿੰਗ ਦਾ ਵੀ ਬਹੁਤ ਸ਼ੌਂਕ ਹੈ, ਬਟ ਡਾਂਸਿੰਗ ਦਾ ਸ਼ੌਂਕ ਤਾਂ ਆਪਾਂ ਨਹੀਂ ਪੂਰਾ ਕਰ ਸਕਦੇ। ਚਲੋ ਆਪਾਂ ਆਪਣੇ ਘਰੇ ਮਿਊਜ਼ਿਕ ਤਾਂ ਸੁਣ ਸਕਦੇ ਹਾਂ ਨਾ, ਡਾਂਸਿੰਗ ਵੀ ਕਰ ਸਕਦੇ ਹਾਂ ਆਪਾਂ ਅੰਦਰੋਂ ਅੰਦਰ ਹੀ, ਹੈ ਨਾ। ਜਿਵੇਂ ਕਿ ਮੈਂ ਮਿਊਜ਼ਿਕ ਦੇ ਨਾਲ ਨਾਲ ਜਦੋਂ ਮੈਂ ਮਿਊਜ਼ਿਕ ਚਲਾ ਲੈਂਦੀ ਹਾਂ ਘਰੇ, ਤਾਂ ਫਿਰ ਮੈਂ ਹਲਕਾ ਫੁਲਕਾ ਡਾਂਸ ਵੀ ਕਰ ਲੈਂਦੀ ਹਾਂ ਜੀ ਅੰਦਰੋਂ ਅੰਦਰ ਹੀ, ਮਤਲਬ ਕਿਸੇ ਨੂੰ ਸ਼ੋਅ ਨਹੀਂ ਕਰਦੇ ਹੁੰਦੇ ਆਪਾਂ। ਅਤੇ ਬਹੁਤ ਮਜ਼ਾ ਆਉਂਦਾ ਵੀਰੇ, ਜਿਹੜੀ ਤੁਹਾਡੀ ਕੋਈ ਹੋਬੀ ਹੁੰਦੀ ਹੈ ਆਪਾਂ ਉਹਨੂੰ ਨਾ ਇੰਜੋਏ ਕਰਦੇ ਹਾਂ ਜਦੋਂ। ਤੁਸੀਂ ਫੀਲ ਕਰਕੇ ਦੇਖਿਓ, ਕਿਸੇ ਨੂੰ ਕੁਛ ਪਸੰਦ ਹੁੰਦਾ ਵੀਰੇ, ਜ਼ਰੂਰੀ ਨਹੀਂ ਸਾਰਿਆਂ ਨੂੰ ਮਿਊਜ਼ਿਕ ਪਸੰਦ ਹੋਊਗਾ, ਸਾਰਿਆਂ ਨੂੰ ਡਾਂਸਿੰਗ ਪਸੰਦ ਹੋਊਗੀ। ਕਿਸੇ ਨੂੰ ਪੇਂਟਿੰਗ ਪਸੰਦ ਹੁੰਦੀ ਹੈ, ਹੈ ਨਾ, ਕਿਸੇ ਨੂੰ ਕਿਤਾਬਾਂ ਪੜ੍ਹਨੀਆਂ ਪਸੰਦ ਹੁੰਦੀਆਂ ਨੇ, ਕਿਸੇ ਨੂੰ ਫੋਨ ਦੇਖਣਾ ਜ਼ਿਆਦਾ ਪਸੰਦ ਹੁੰਦਾ ਹੈ ਨਾ, ਕਿਸੇ ਨੂੰ ਰੀਲਸ ਵਗੈਰਾ ਬਣਾਉਣੀ ਵਧੀਆ ਲੱਗਦੀ ਹੁੰਦੀ ਹੈ, ਹੈ ਨਾ। ਅਲੱਗ ਅਲੱਗ ਹੋਬੀਜ਼ ਹੁੰਦੀਆਂ ਨੇ ਸਾਰਿਆਂ ਦੀਆਂ। ਕਿਸੇ ਨੂੰ ਡੀ ਆਈ ਵਾਈ ਚੀਜ਼ਾਂ, ਮਤਲਬ ਵੇਸਟ ਚੀਜ਼ਾਂ ਦਾ ਕੁਛ ਬਣਾਉਣਾ ਵਧੀਆ ਲੱਗਦਾ ਹੁੰਦਾ। ਸੋ ਉਸ ਹੋਬੀ ਨੂੰ ਆਪਣੀ ਨੂੰ ਛੱਡਿਆ ਨਾ ਕਰੋ। ਵੇਸਟ ਟਾਈਮ ਦੇ ਵਿੱਚ ਜਦੋਂ ਆਪਣਾ ਫਰੀ ਟਾਈਮ ਹੁੰਦਾ ਤਾਂ ਟਰਾਈ ਜ਼ਰੂਰ ਕਰਿਆ ਕਰੋ, ਵਧੀਆ ਲੱਗਦਾ ਹੈਗਾ। ਅਤੇ ਇੱਕ ਕਈ ਮੇਰੀਆਂ ਭੈਣਾਂ ਹੈ ਨਾ ਕੰਮ ਦਾ ਬਰਡਨ ਬਾਹਲਾ ਰੱਖਦੀਆਂ ਨੇ ਦਿਮਾਗ ਦੇ ਉੱਤੇ ਲੋਡ, ਹਾਏ ਹਾਲੇ ਉਹ ਵੀ ਕਰਨਾ, ਹਾਏ ਹਾਲੇ ਆਹ ਵੀ ਕਰਨਾ, ਹਾਲੇ ਉਹ ਵੀ ਕਰਨਾ ਕੰਮ, ਹਾਲੇ ਸੰਭਰਨਾ ਪਿਆ, ਹਾਲੇ ਕੂੜਾ ਸਿੱਟਣਾ ਪਿਆ। ਬਰਡਨ ਨਾ ਲਿਆ ਕਰੋ, ਇਸ ਚੀਜ਼ ਨਾਲ ਕੁਛ ਨਹੀਂ ਹੁੰਦਾ, ਇਸ ਚੀਜ਼ ਨਾਲ ਸਟਰੈਸ ਵੱਧਦੀ ਹੈ, ਪਰੇਸ਼ਾਨੀ ਹੁੰਦੀ ਹੈਗੀ। ਬਾਕੀ ਬਸ ਇੰਨਾ ਕੁ ਐਂ ਰੱਖਿਆ ਕਰੋ ਤੁਸੀਂ, ਜੇ ਆਪਾਂ ਹੈ ਨਾ ਝਾੜੂ ਲਾ ਲਿਆ ਤਾਂ ਆਪਾਂ ਇੱਕ ਕੰਮ ਨਿਬੜ ਗਿਆ, ਇਹ ਰੱਖੋ ਦਿਮਾਗ ਦੇ ਵਿੱਚ, ਇੱਕ ਕੰਮ ਨਿਬੜ ਗਿਆ ਹੈ ਨਾ, ਆਪਾਂ ਝਾੜੂ ਲਾ ਲਿਆ ਜੀ, ਹੁਣ ਹੁਣ ਆਪਣਾ ਇਹ ਕੰਮ ਨਿਬੜ ਗਿਆ। ਜਦੋਂ ਆਪਾਂ ਕੂੜਾ ਸਿੱਟ ਲਿਆ, ਇਹ ਕੂੜਾ ਸਿੱਟਿਆ ਗਿਆ, ਇਹ ਵੀ ਕੰਮ ਨਿਬੜ ਗਿਆ। ਤਾਂ ਉਹ ਚੀਜ਼ ਜਿਹੜਾ ਨਿਬੜ ਗਿਆ ਕੰਮ, ਉਹਦਾ ਹੌਸਲਾ ਰੱਖੋ, ਜਿਹੜਾ ਰਹਿੰਦਾ ਉਹਦੇ ਬਾਰੇ ਨਾ ਸੋਚੋ, ਉਹ ਵੀ ਨਿਬੜ ਜਾਣਾ ਹੈਗਾ। ਠੀਕ ਹੈ ਜੀ। ਬਾਕੀ ਮੇਰੇ ਹੁਣ ਕੰਮ ਥੋੜ੍ਹੇ, ਤੁਸੀਂ ਕਹੋਗੇ ਲੈਕਚਰ ਦੇ ਰਹੀ ਹੈ ਖੁਦ ਤਾਂ, ਹੈ ਨਾ, ਮੇਰੇ ਕੰਮ ਥੋੜ੍ਹੇ ਬੰਦ ਕਰੇ ਹੋਏ ਆ ਡਾਕਟਰ ਨੇ, ਪਰ ਇਹਨਾਂ ਚੀਜ਼ਾਂ ਦਾ ਮੈਨੂੰ ਐਕਸਪੀਰੀਅੰਸ ਹੈਗਾ ਗਾ ਕਿ ਜੇ ਆਪਾਂ ਇਹ ਸੋਚਾਂਗੇ ਕਿ ਆਹ ਕੰਮ ਨਿਬੜ ਗਿਆ, ਆਹ ਕੰਮ ਨਿਬੜ ਗਿਆ, ਤਾਂ ਉਹ ਚੀਜ਼ ਨਾਲ ਹੌਸਲਾ ਹੋਊਗਾ। ਜੇ ਆਪਾਂ ਸੋਚਾਂਗੇ ਕਿ ਹਾਏ ਆਹ ਵੀ ਰਹਿੰਦਾ, ਹਾਏ ਆਹ ਵੀ ਰਹਿੰਦਾ, ਹਾਏ ਆਹ ਵੀ ਰਹਿੰਦਾ, ਤਾਂ ਫਿਰ ਉਸ ਚੀਜ਼ ਨਾਲ ਸਟਰੈਸ ਹੋਊਗੀ, ਪਰੇਸ਼ਾਨੀ ਹੋਊਗੀ। ਪਰੇਸ਼ਾਨੀ ਦੇ ਨਾਲ ਨਾਲ ਕੰਮ ਦਾ ਹੋਰ ਵਾਧਾ ਵਧੀ ਜਾਊਗਾ, ਕੰਮ ਨਿਬੜਨ 'ਚ ਨਹੀਂ ਆਉਣੇ ਹੈਗੇ ਤੁਹਾਡੇ। ਠੀਕ ਹੈ ਜੀ। ਬਾਕੀ ਤੁਸੀਂ ਥੋੜ੍ਹੇ ਜਿਹੇ ਹੈਕ ਯੂਜ਼ ਕਰ ਸਕਦੇ ਹੋ, ਟਿਪਸ ਯੂਜ਼ ਕਰ ਸਕਦੇ ਹੋ, ਹੈ ਨਾ। ਜਿਵੇਂ ਕਿ ਆਪਾਂ ਸਬਜ਼ੀ ਬਣਾਉਣੀ ਹੁੰਦੀ ਹੈ ਆਪਾਂ ਰੋਜ਼, ਹੈ ਨਾ, ਬੁੜੀਆਂ ਮੈਂ ਬਹੁਤ ਸੁ ਕਹਿੰਦੀਆਂ ਸੁਣੀਆਂ ਨੇ, ਸਾਡੇ ਆਂਢਣਾ ਗੁਆਂਢਣਾਂ ਆਉਂਦੀਆਂ ਨੇ, ਲੈ ਆਹ ਤਾਂ ਰੋਜ਼ ਸਿਆਪਾ ਹੋ ਜਾਂਦਾ ਹੈ ਸਬਜ਼ੀ ਦਾ, ਲੈ ਹੁਣ ਕਾਹਦੀ ਸਬਜ਼ੀ ਕਰੀਏ, ਲੈ ਹੁਣ ਕਾਹਦੀ ਸਬਜ਼ੀ ਕਰੀਏ। ਰੋਜ਼ ਇਹੀ ਸੋਚਦਿਆਂ ਦਾ ਦਿਨ ਟੱਪ ਜਾਂਦਾ ਹੈਗਾ, ਸ਼ਾਮ ਨੂੰ ਸੋਚ ਹੋ ਜਾਂਦੀ ਹੈ ਕਾਹਦੀ ਸਬਜ਼ੀ। ਤੁਸੀਂ ਨਾ ਇੱਕ ਚੀਜ਼ ਕਰ ਸਕਦੇ ਹੋ, ਤੁਸੀਂ ਲਿਸਟ ਬਣਾ ਕੇ ਰੱਖ ਲਿਆ ਕਰੋ ਹਫ਼ਤੇ ਦੀ ਸਾਰੇ ਦੀ, ਕਿਸ ਦਿਨ ਆਹ ਦਾਲ ਬਣਾਉਣੀ ਹੈ। ਤਿੰਨ ਤਿੰਨ ਚਾਰ ਦਿਨ ਤੁਸੀਂ ਦਾਲਾਂ ਬਣਾ ਸਕਦੇ ਹੋ, ਦੋ ਤਿੰਨ ਦਿਨ ਤੁਸੀਂ ਸਬਜ਼ੀ ਬਣਾ ਸਕਦੇ ਹੋ, ਵਿੱਚ ਦੀ ਤੁਸੀਂ ਕੜ੍ਹੀ ਬਣਾ ਸਕਦੇ ਹੋ, ਹੈ ਨਾ, ਜਿਵੇਂ ਵੀ ਮਤਲਬ ਕਿਸੇ ਦੀ ਪਸੰਦ ਹੁੰਦੀ ਹੈ ਕੜ੍ਹੀ, ਹੈ ਨਾ। ਅਤੇ ਇਹਨਾਂ ਚੀਜ਼ਾਂ ਦੀ ਤੁਸੀਂ ਲਿਸਟ ਬਣਾ ਕੇ ਆਪਣੀ ਰਸੋਈ ਦੇ ਵਿੱਚ ਲਾ ਸਕਦੇ ਹੋ ਕਿ ਅਸੀਂ ਹਫ਼ਤੇ ਦੇ ਵਿੱਚ ਇਸ ਦਿਨ ਆਹ ਸਬਜ਼ੀ ਬਣਾਉਣੀ ਹੈ, ਇਸ ਦਿਨ ਆਹ ਦਾਲ ਬਣਾਉਣੀ ਹੈ, ਇਸ ਦਿਨ ਆਹ ਸਬਜ਼ੀ ਬਣਾਉਣੀ ਹੈ। ਤਾਂ ਉਹਦੇ ਨਾਲ ਸੌਖਾ ਹੋ ਜਾਂਦਾ ਆਪਾਂ ਨੂੰ, ਪਹਿਲਾਂ ਹੀ ਪਤਾ ਹੁੰਦਾ ਆਪਾਂ ਨੂੰ ਇਸ ਚੀਜ਼ ਦਾ ਕਿ ਅੱਜ ਆਪਾਂ ਆਹ ਸਬਜ਼ੀ ਬਣਾਉਣੀ ਹੈ, ਤਾਂ ਆਪਾਂ ਨੂੰ ਸੋਚਣ ਦੀ ਲੋੜ ਨਹੀਂ ਪੈਂਦੀ, ਟਾਈਮ ਵੇਸਟ ਨਹੀਂ ਹੁੰਦਾ ਇਸ ਚੀਜ਼ ਦੇ ਵਿੱਚ।
ਠੀਕ ਹੈ। ਆਪਾਂ ਪੁੱਛਦੇ ਰਹਿੰਦੇ ਹਾਂ ਹੈ ਨਾ ਫਲਾਣੇ ਨੂੰ ਵੀ, ਆਪਣੇ husband ਨੂੰ, ਕਾਹਦੀ ਸਬਜ਼ੀ ਬਣਾਵਾਂ, ਕਾਹਦੀ ਦਾਲ ਬਣਾਵਾਂ, ਉਹ ਕਹਿੰਦੇ ਨੇ ਕਾਹਦੀ ਕਾਸੇ ਦੀ ਮਰਜ਼ੀ ਬਣਾ ਲੈ। ਮੇਰੇ ਘਰੇ ਵੀ ਇਹ ਗੱਲ ਹੁੰਦੀ ਹੈ, ਕਾਸੇ ਦੀ ਮਰਜ਼ੀ ਬਣਾ ਲਓ। ਕਾਸੇ ਦੀ ਮਰਜ਼ੀ ਤਾਂ ਹੁੰਦੀ ਨਹੀਂ ਹੈਗੀ ਆਪਣੇ ਘਰੇ ਸਬਜ਼ੀ, ਤਾਂ ਸੋਚਣਾ ਪੈਂਦਾ ਵੀ ਕਾਹਦੀ ਬਣਾਉਣੀ ਹੈ ਜੀ, ਹੈ ਨਾ। ਤਾਂ ਲਿਸਟ ਬਣਾਉਂਗੇ ਤਾਂ ਤੁਹਾਨੂੰ ਖੁਦ ਨੂੰ ਸੌਖਾ ਲੱਗੂਗਾ। ਤੁਸੀਂ ਟਰਾਈ ਜ਼ਰੂਰ ਕਰਕੇ ਦੇਖਿਓ ਕਿ ਤੁਹਾਨੂੰ ਹੈਲਪਫੁੱਲ ਰਹੀ ਇਹ ਚੀਜ਼ ਜਾਂ ਨਹੀਂ। ਅਤੇ ਇੱਥੇ ਜੀ ਮੰਮੀ ਕੁੱਟ ਰਹੀ ਸੀ ਚਟਨੀ, ਅਤੇ ਚਟਨੀ ਕੁੱਟ ਕੇ ਰੱਖ ਲਈ ਸੀ ਮੰਮੀ ਨੇ। ਅਸੀਂ ਚਟਨੀ ਕੁੱਟ ਕੇ ਜ਼ਰੂਰ ਰੱਖਦੇ ਹੁੰਦੇ ਹਾਂ, ਕਿਉਂਕਿ ਕਿਸੇ ਵੇਲੇ ਸਬਜ਼ੀ ਨਹੀਂ ਹੁੰਦੀ ਤਾਂ ਚਟਨੀ ਨਾਲ ਰੋਟੀ ਖਾਧੀ ਜਾਂਦੀ ਹੈ। ਅਤੇ ਹਮੇਸ਼ਾ ਦਾਲਾਂ ਵੀ ਸਵਾਦ ਨਹੀਂ ਲੱਗਦੀਆਂ, ਚਟਣੀ ਵੀ ਕੁੱਟਣੀ ਕੁੱਟ ਕੇ ਰੱਖਣੀ ਚਾਹੀਦੀ ਹੈ। ਐਮਰਜੈਂਸੀ ਆਪਾਂ ਨੂੰ ਭੁੱਖ ਲੱਗਦੀ ਹੈ ਤਾਂ ਆਪਾਂ ਚਟਣੀ ਨਾਲ ਰੋਟੀ ਖਾ ਸਕਦੇ ਹਾਂ। ਠੀਕ ਹੈ ਜੀ, ਬਹੁਤ ਟੇਸਟੀ ਲੱਗਦੀ ਹੈ ਦੁਪਹਿਰੇ, ਦੁਪਹਿਰ ਟਾਈਮ ਜੇ ਆਪਾਂ ਚਟਨੀ ਨਾਲ ਰੋਟੀ ਖਾਂਦੇ ਹਾਂ, ਬਹੁਤ ਟੇਸਟੀ ਲੱਗਦੀ ਹੈ। ਅਤੇ ਇੱਥੇ ਆਪਾਂ ਭਰ ਲਿਆ ਜੀ ਘੜਾ ਆਪਣੇ ਪਾਣੀ ਦਾ, ਕਿਉਂਕਿ ਮੈਂ ਬਰਫ਼ ਵਾਲਾ ਪਾਣੀ ਨਹੀਂ ਪੀਣਾ, ਡਾਕਟਰ ਨੇ ਮਨਾ ਕੀਤਾ ਜੀ। ਆਪਾਂ ਵਧੀਆ ਕੋਰਾ ਤੋੜਾ ਲੈ ਲਿਆ ਸੀਗਾ ਘੜਾ, ਅਤੇ ਇਹ ਮੈਂ ਭਰ ਰਹੀ ਸੀਗੀ। ਅਤੇ ਮੰਮੀ ਨੇ ਲਾਈ ਸੀ ਮਧਾਣੀ, ਮਧਾਣੀ ਲਾ ਕੇ ਜੀ ਘਿਓ ਕੱਢਣਾ ਸੀਗਾ। ਕਈ ਦਿਨਾਂ ਤੋਂ ਰਿੜਕਦੇ ਹੁੰਦੇ ਹਾਂ ਮਲਾਈ, ਅਤੇ ਉਂਝ ਤਾਂ ਡੇਲੀ ਨਹੀਂ ਰਿੜਕਦੇ ਜੀ। ਠੀਕ ਹੈ ਜੀ। ਅਤੇ ਬਾਕੀ ਆਪਣੇ ਆਪ ਨੂੰ ਹਮੇਸ਼ਾ ਤੁਸੀਂ ਸਪੈਸ਼ਲ ਜੇ ਬਣਾ ਕੇ ਰੱਖਿਆ ਕਰੋ, ਹੈ ਨਾ, ਕਿ ਉਹਦੇ ਵਿੱਚ ਫੀਲਿੰਗ ਹੁੰਦੀ ਹੈ ਨਾ ਜਿਹੜੀ, ਤੁਸੀਂ ਦੇਖਿਓ ਕਿ ਜੇ ਤੁਸੀਂ ਆਪਣੇ ਆਪ ਨੂੰ ਸਪੈਸ਼ਲ ਸਮਝੋਗੇ ਤਾਂ ਉਹਦੇ ਵਿੱਚ ਕਿੰਨੀ ਸੋਹਣੀ ਫੀਲਿੰਗ ਆਉਂਦੀ ਹੈ, ਤੁਹਾਨੂੰ ਬਹੁਤ ਵਧੀਆ ਫੀਲ ਹੁੰਦਾ ਹੈਗਾ। ਮੈਂ ਹਮੇਸ਼ਾ ਇਹੀ ਫੀਲਿੰਗ ਲੈ ਕੇ ਰੱਖਦੀ ਹਾਂ ਕਿ ਮੈਂ ਬਹੁਤ ਸਪੈਸ਼ਲ ਆਂਗੀ, ਹੈ ਨਾ। ਅਤੇ ਬਾਕੀ ਵੀਰੇ ਹੁੰਦਾ ਵੀ ਹੈ, ਹੈ ਨਾ, ਆਪਾਂ ਆਪਣੇ husband ਲਈ, ਆਪਣੇ ਬੱਚਿਆਂ ਲਈ ਸਪੈਸ਼ਲ ਹੀ ਹੁੰਦੇ ਹਾਂ ਹਮੇਸ਼ਾ ਵਾਸਤੇ। ਅਤੇ ਸੋ ਆਪਣੇ ਆਪ ਨੂੰ ਵੇਸਟੇਜ ਨਾ ਸਮਝਿਆ ਕਰੋ, ਆਪਣੇ ਆਪ ਨੂੰ ਫਾਲਤੂ ਨਾ ਸਮਝਿਆ ਕਰੋ, ਥੋੜ੍ਹਾ ਵਧੀਆ ਬਣ ਕੇ ਰਿਹਾ ਕਰੋ, ਹੈ ਨਾ, ਆਪਣੀ ਸਿਹਤ ਦਾ ਧਿਆਨ ਰੱਖਿਆ ਕਰੋ ਅਤੇ ਹਲਕਾ ਫੁਲਕਾ ਮੇਕਅਪ ਜ਼ਰੂਰ ਕਰਕੇ ਰੱਖਿਆ ਕਰੋ, ਉਹਦੇ ਨਾਲ ਵਧੀਆ ਲੱਗਦਾ ਹੈਗਾ, ਦਿਨ ਵਧੀਆ ਲੰਘਦਾ ਜੀ। ਖੁਦ ਨੂੰ ਖੁਦ ਨੂੰ ਆਪਣਾ ਆਪ ਸੋਹਣਾ ਲੱਗਣ ਲੱਗ ਜਾਂਦਾ ਆਪਾਂ ਨੂੰ, ਜਦੋਂ ਆਪਾਂ ਆਪਣੇ ਆਪ ਨੂੰ ਪਿਆਰ ਕਰਦੇ ਹਾਂ। ਅਤੇ ਚਲੋ ਜੀ, ਮੇਰੀ ਇਹ ਸਪੀਚ ਤੁਹਾਨੂੰ ਉਮੀਦ ਕਰਦੀ ਹਾਂ ਵਧੀਆ ਲੱਗੀ ਹੋਊਗੀ। ਕਮੈਂਟ ਬਾਕਸ ਦੇ ਵਿੱਚ ਦੱਸ ਦਿਓ ਜੀ, ਠੀਕ ਹੈ ਜੀ। ਬਾਕੀ ਮੈਨੂੰ ਵੀ ਕਈ ਗੱਲਾਂ ਦਾ ਨਹੀਂ ਪਤਾ, ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ ਕਿ ਰੋਂਗ ਕੀ ਹੈ ਅਤੇ ਰਾਈਟ ਕੀ ਹੈ ਜੀ। ਠੀਕ ਹੈ ਜੀ, ਇੱਥੇ ਆਪਾਂ ਆਪਣੇ ਬਲੌਗ ਦਾ ਕਰ ਰਹੇ ਹਾਂ ਐਂਡ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਅਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ ਜੀ, ਇਸ ਚੀਜ਼ ਨਾਲ ਹੌਸਲਾ ਹੋਰ ਵੱਧਦਾ ਹੈਗਾ। ਅਤੇ ਹੋਰ ਆਪਾਂ ਨਾਈਸ, ਇਸ ਤੋਂ ਵੀ ਜ਼ਿਆਦਾ ਨਾਈਸ ਅਤੇ ਸੋਹਣੇ ਸੋਹਣੀ ਜਿਹੀ ਸਪੀਚ ਦੇ ਨਾਲ ਆਪਾਂ ਨਵੇਂ ਨਵੇਂ ਬਲੌਗ ਬਣਾਉਂਦੇ ਰਹਾਂਗੇ ਅਤੇ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ ਜੀ। ਅਤੇ ਇੱਥੇ ਆਪਾਂ ਕੁਦਰਤ ਦਾ ਨਜ਼ਾਰਾ ਦਿਖਾਇਆ ਥੋੜ੍ਹਾ ਜਿਹਾ ਤੁਹਾਨੂੰ, ਪੇੜ ਪੌਦੇ ਲੱਗੇ ਹੋਏ ਨੇ ਜੀ ਘਰ ਦੇ ਵਿੱਚ। ਅਤੇ ਇਸ ਮੈਨੂੰ ਸ਼ੋਰਟ ਥੋੜ੍ਹਾ ਜ਼ਿਆਦਾ ਵਧੀਆ ਲੱਗਿਆ ਕਿ ਮੈਨੂੰ ਇਹ ਸ਼ੋਟ ਲੈਣਾ ਚਾਹੀਦਾ। ਅਤੇ ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Subscribe please.